ਛੱਡਤੀ। ਵੀਰ ਜੀ, ਮੈਂ ਤੁਹਾਡਾ ਆਪਣਾ ਪ੍ਰਧਾਨ ਮੰਤਰੀ ਬਾਜੇਕੇ। ਵੀਰ ਜੀ, ਨਵੀਂ ਤੋਂ ਨਵੀਂ ਅਪਡੇਟ ਤੁਹਾਡੇ ਸਾਹਮਣੇ ਰੋਜ਼ ਲਿਆਉਣੇ ਆ ਭਰਾਓ, ਕਿ ਕਈ ਅਫਵਾਹਾਂ ਉੱਡਦੀਆਂ ਪਈਆਂ ਤੇ ਜਿਹੜੇ ਮੇਰੇ ਕਿਸਾਨ ਭਰਾ ਏ, ਕੋਈ ਵੀ ਵੀਰ ਏ, ਅਫਵਾਹਾਂ ਦੇ ਮਗਰ ਨਾ ਲੱਗੋ। ਪਹਿਲਾਂ ਤੇ ਲੋਕਾਂ ਨੂੰ ਇਹ ਕਾਹਲੀ ਬੜੀ ਸੀ ਕਿ ਧਰਨੇ ਕਿਉਂ ਨਹੀਂ ਲੱਗਦੇ, ਮੋਦੀ ਜਿਹੜੇ ਬਿੱਲ ਕੀਤੇ ਨੇ, ਇਹ ਬਿੱਲ ਰੱਦ ਕਰਾਉਣੇ ਨੇ। ਹੁਣ ਕਈ ਜਿਹੜੇ ਭਰਾ ਨੇ ਜਿਹੜੇ ਜਾ ਨਹੀਂ ਸਕਦੇ ਧਰਨਿਆਂ ਦੇ ਵਿੱਚ ਪਿੰਡਾਂ 'ਚ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕਈ ਲੋਕ ਇਹ ਕਈਆਂ ਤੋਂ ਖਬਰ ਲਈਦੀ ਏ, ਆਂਹਦੇ ਨੇ ਨਹੀਂ ਇਹ ਧਰਨੇ ਹੁਣ ਚੁੱਕਣੇ ਚਾਹੀਦੇ, ਚੁੱਕੋ, ਕੱਲ੍ਹ ਨੂੰ ਝੋਨਾ ਅਸੀਂ ਕਿਵੇਂ ਵੇਚਾਂਗੇ, ਉਹ ਕਿਵੇਂ ਕਰਾਂਗੇ, ਕੋਲਾ ਬੰਦ ਹੋ ਜਾਣਾ ਏ, ਉਹ ਹੋ ਜਾਣਾ ਏ, ਜਾਣਾ ਬਿਜਲੀ ਨਹੀਂ ਆਉਣੀ। ਮੈਂ ਉਹ ਭਰਾਵਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਅੱਜ ਤੋਂ 70-80 ਸਾਲ ਪਹਿਲਾਂ ਕਿਹੜੀ ਲਾਈਟ ਹੁੰਦੀ ਸੀ? ਦੀਵੇ ਜਗਾ ਕੇ ਲੋਕ ਗੁਜ਼ਾਰਾ ਕਰਦੇ ਸੀ, ਮੋਮਬੱਤੀਆਂ ਜਗਾ ਕੇ। ਜਿੰਨੀਆਂ ਸਹੂਲਤਾਂ ਹੋਣ, ਆਪਣੇ ਪਹਿਲੇ ਬਜ਼ੁਰਗ ਵੇਖੋ ਕਿਵੇਂ ਔਖੇ ਆਪਾਂ ਨੂੰ ਪਾਲਿਆ, ਉਦੋਂ ਉਹਨਾਂ ਨੂੰ ਕੋਈ ਪਰਵਾਹ ਨਹੀਂ ਸੀ, ਬਲਦਾਂ ਨਾਲ ਖੇਤੀ ਕਰਦੇ ਸੀ। ਜੇ ਅੱਜ 20 ਦਿਨ ਵੀ ਲਾਈਟ ਨਾ ਆਵੇਗੀ ਤੇ ਕੋਈ ਆਪਾਂ ਮਰ ਨਹੀਂ ਚੱਲੇ, ਸਾਰੀਆਂ ਅਫਵਾਹਾਂ ਨੇ। ਆਪਾਂ ਨੂੰ ਲਾਈਟ ਜ਼ਰੂਰੀ ਹੈ ਕਿ ਆਪਾਂ ਨੂੰ ਆਪਦੀ ਮਾਂ ਜ਼ਰੂਰੀ, ਆਪਾਂ ਨੂੰ ਆਪਦੀ ਜ਼ਮੀਨ ਜ਼ਰੂਰੀ ਹੈ? ਦੱਸੋ। ਲੋਕੀ ਬਹੁਤ ਅਫਵਾਹਾਂ ਉਡਾਉਂਦੇ, ਜਿਹੜੇ ਚਿਮਚੇ ਨੇ ਨਾ, ਚਿਮਚੇ ਸਰਕਾਰਾਂ ਦੇ, ਚਿਮਚੇ ਮਹਿਕਮੇ ਨੇ, ਉਹਨਾਂ ਨੇ ਅਫਵਾਹਾਂ ਉਡਾ ਉਡਾ ਕੇ ਤੇ ਆਪਣੇ ਸੰਘਰਸ਼ ਜਿਹੜਾ ਹੈ ਇਹਨੂੰ ਖਰਾਬ ਕਰਨਾ ਹੈ। ਸੰਘਰਸ਼ ਬਹੁਤ ਤੇਜ਼ ਚੱਲਦਾ ਪਿਆ ਹੈ, ਰੇਲਾਂ ਡੱਕੀਆਂ ਜਾਂਦੀਆਂ ਪਈਆਂ, ਟੋਲ ਪਲਾਜ਼ਿਆਂ ਤੇ ਕਰੋੜਾਂ ਰੁਪਈਆਂ ਦਾ ਘਾਟਾ ਪੈਂਦਾ ਪਿਆ ਹੈ, ਸਿੰਮਾਂ ਲੋਕੀ ਤੋੜੀ ਜਾਂਦੇ ਨੇ, ਰਿਲਾਇੰਸ ਦੇ ਪੰਪ ਬੰਦ ਹੋਈ ਜਾਂਦੇ, ਸਰਕਾਰਾਂ ਨੂੰ ਬਹੁਤ ਵੱਡਾ ਘਾਟਾ ਪੈਂਦਾ ਪਿਆ ਹੈ। ਇਹ ਇੱਕ ਘਾਟੇ ਪੈਣ ਕਾਰਨ ਜਿਹੜੇ ਇਹਨਾਂ ਥੱਲੇ ਬੰਦੇ ਲੋਕ ਵਿਕਾਊ ਛੱਡੇ ਨੇ, ਉਹ ਪਿੰਡਾਂ ਦੇ ਵਿੱਚ ਅਫਵਾਹਾਂ ਉਡਾਉਂਦੇ ਪਏ ਕਿ ਕੋਲਾ ਨਹੀਂ ਆਉਣਾ, ਰੇਲਾਂ ਨਹੀਂ ਆਉਂਦੀਆਂ, ਝੋਨਾ ਵਿਕਣਾ ਨਹੀਂ, ਆਪਣੇ ਚੌਲ ਨਹੀਂ ਬਾਹਰ ਜਾਣੇ। ਮੈਨੂੰ ਸਮਝ ਨਹੀਂ ਆਉਂਦੀ ਕਿ ਆਪਣੇ ਲੋਕਾਂ ਦਾ ਭਰਾਓ ਏਕਾ ਹੀ ਨਹੀਂ ਹੈਗਾ। ਇਹਨਾਂ ਲੋਕਾਂ ਦੀਆਂ ਜ਼ਮੀਰਾਂ ਮਰੀਆਂ ਪਈਆਂ ਨੇ। ਜਿਹੜੇ ਜਾਗਦੀ ਜ਼ਮੀਰਾਂ ਵਾਲੇ, ਉਹ ਤਾਂ ਧਰਨਿਆਂ ਤੇ ਆਪਦੇ ਬੱਚੇ ਛੱਡ ਕੇ ਤੇ ਧਰਨਿਆਂ ਤੇ ਭੁੱਖੇ ਤਿਹਾਏ ਬੈਠੇ ਹੋਏ ਨੇ, ਪਰ ਜਿਨ੍ਹਾਂ ਦੀਆਂ ਜ਼ਮੀਰਾਂ ਮਰੀਆਂ ਨੇ, ਉਹ ਘਰੇ ਬਹਿ ਕੇ ਹੀ ਗੱਲਾਂ ਕਰਨ ਵਾਲੇ ਆ। ਜੇ ਅਸੀਂ ਧਰਨਿਆਂ ਦੇ ਵਿੱਚ ਨਹੀਂ ਸਾਂ ਜਾਂਦੇ, ਸਾਨੂੰ ਲੋਕ ਉਰੋਂ ਕਹਿੰਦੇ ਸੀ, "ਤੁਸੀਂ ਕੁੱਤਿਓ ਕੀ ਕਰਦੇ ਜੇ?" ਜੇ ਅੱਜ ਚਾਰ ਭਰਾ ਰਲ ਕੇ ਧਰਨਿਆਂ 'ਚ ਜਾਂਦੇ ਆ ਤਾਂ ਲੋਕ ਆਂਹਦੇ ਨੇ ਕੁੱਤੇ ਭਗਾਈ ਕਰਨ ਜਾਂਦੇ ਨੇ, ਚੌਧਰਾਂ ਨੂੰ ਭੁੱਖੇ ਨੇ, ਤੁਸੀਂ ਆਪਦੀਆਂ ਚੌਧਰਾਂ ਬਣਾਉਣ ਜਾਂਦੇ ਜੇ। ਸਾਨੂੰ ਕਿਹੜਾ ਕਰੈਕਟਰ ਕਾਰਡ ਮਿਲਿਆ ਹੈ? ਕੋਈ ਸਾਨੂੰ ਸੋਨੇ ਦਾ ਤਗਮਾ ਨਹੀਂ ਮਿਲਿਆ। ਅਸੀਂ ਸਿਰਫ ਆਪਦੇ ਭਰਾਵਾਂ ਦੇ ਹੱਕਾਂ ਲਈ ਜਾਂਦੇ। ਅਸੀਂ ਇਹ ਗੱਲ ਆਹਨੇ ਆਂ, ਕਹਿਣਾ ਚਾਹੁੰਦੇ ਆਂ ਕਿ ਲੋਕਾਂ ਦੀਆਂ ਅਫਵਾਹਾਂ ਦੇ ਮਗਰ ਲੱਗਣ ਦੀ ਕੋਈ ਲੋੜ ਨਹੀਂ ਭਰਾਓ। ਸੰਘਰਸ਼ਾਂ ਦੇ ਰਾਹ ਮੱਲੋ। ਨੌਜਵਾਨ ਪੀੜ੍ਹੀ ਜਿਵੇਂ ਹੁਣ ਸੰਘਰਸ਼ਾਂ ਦੇ ਵਿੱਚ ਕੁੱਦੀ ਏ, ਐਵੇਂ ਹੀ ਕੁੱਦੀ ਰਵੇ ਭਰਾਓ, ਐਵੇਂ ਹੀ ਕੁੱਦੀ ਰਵੇ। ਇਹ ਪਿੰਡਾਂ ਦੇ ਵਿੱਚ ਇਹਨਾਂ ਦੇ ਬੰਦੇ ਛੱਡੇ ਹੋਏ ਨੇ ਜਿਹੜੇ ਲੋਕਾਂ ਨੂੰ ਡਰਾਉਂਦੇ ਨੇ, ਫਲਾਣੀ ਚੀਜ਼ ਨਹੀਂ ਆਉਣੀ, ਅਸੀਂ ਮਰ ਜਾਂਗੇ, ਲਾਈਟ ਨਹੀਂ ਆਉਣੀ, ਸਾਡੇ ਚੌਲ ਨਹੀਂ ਵਿਕਣੇ। ਮੈਂ ਦੁਬਾਰਾ ਦੁਬਾਰਾ ਗੱਲ ਰਿਪੀਟ ਨਹੀਂ ਕਰਨਾ ਚਾਹੁੰਦਾ। ਇਹ ਗੱਲਾਂ ਜਿਹੜੇ ਬੰਦੇ ਨਹੀਂ ਜਾ ਸਕਦੇ, ਜਿਨ੍ਹਾਂ ਬੰਦਿਆਂ ਨੇ ਆਪ ਕਿਸਾਨ ਨੇ, ਉਹ ਦੂਜੇ ਕਿਸਾਨਾਂ ਦੀਆਂ ਲੱਤਾਂ ਖਿੱਚਦੇ ਨੇ, ਉਹਨਾਂ ਨੂੰ ਕਹਿੰਦੇ ਨੇ ਚੌਧਰਾਂ ਦੇ ਭੁੱਖੇ ਨੇ। ਪਿੰਡਾਂ ਦੇ ਵਿੱਚ ਆਮ ਗੱਲ ਮੈਂ ਸੁਣਨਾ, ਜਿਹੜੇ ਧਰਨਿਆਂ ਦੇ ਵਿੱਚ ਜਾ ਹੀ ਨਹੀਂ ਸਕਦੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੇ ਵੀਰ ਧਰਨਿਆਂ ਦੇ ਵਿੱਚ ਜਾਂਦੇ ਨੇ, ਉਹਨਾਂ ਨੂੰ ਸਲੂਟ। ਜਿਹੜੇ ਇਹੋ ਜਿਹੀਆਂ ਅਫਵਾਹਾਂ ਉਡਾਉਂਦੇ ਨੇ, ਉਹਨਾਂ ਨੂੰ ਲਾਹਨਤ ਤੇ ਲਾਹਨਤ। ਚੱਪਣੀ 'ਚ ਨੱਕ ਡੁਬੋ ਕੇ ਉਹਨਾਂ ਲੋਕਾਂ ਨੂੰ ਮਰ ਜਾਣਾ ਚਾਹੀਦਾ ਹੈ ਕਿ ਜਿਹੜੇ ਝੂਠੀਆਂ ਅਫਵਾਹਾਂ ਉਡਾਉਂਦੇ ਨੇ ਤੇ ਚਮਚਾਗਿਰੀ ਕਰਦੇ ਨੇ, ਆਪ ਜਾਂਦੇ ਨਹੀਂ ਤੇ ਕਿਸੇ ਨੂੰ ਜਾਣ ਨਹੀਂ ਦਿੰਦੇ। ਕਹਿੰਦੇ ਨਾ ਖੇਡਣਾ ਨਾ ਖੇਡਣ ਦੇਣਾ, ਬੁੱਤੀ ਦੇ ਵਿੱਚ ਮੂਤਰਨਾ, ਇਹ ਪਿੰਡਾਂ ਦੀ ਕਹਾਵਤ ਏ, ਨਾ ਖੇਡਣਾ ਨਾ ਖੇਡਣ ਦੇਣਾ, ਬੁੱਤੀ 'ਚ ਮੂਤਰਨਾ, ਇਹ ਉਹ ਬੁੱਤੀ ਵਾਲਾ ਕੰਮ ਜੇ। ਭਰਾਓ, ਇਹਨਾਂ ਬੰਦਿਆਂ ਦੇ ਮਗਰ ਨਾ ਲੱਗੋ। ਇਹਨਾਂ ਨੇ ਤੇ ਨਾ ਇਹ ਨਾ ਘਰ ਦੇ ਨਾ ਘਾਟ ਦੇ ਨੇ, ਇਹਨਾਂ ਬੰਦਿਆਂ ਦੇ ਮਗਰ ਨਹੀਂ ਲੱਗਣਾ। ਇਹ ਆਂਹਦੇ ਨੇ ਇਹ ਤੇ ਫੇਲ ਹੋਣਾ ਏ ਸੰਘਰਸ਼ ਤੁਹਾਡਾ, ਪਾਸ ਨਹੀਂ ਤੁਸੀਂ ਹੋਣਾ। ਇਹ ਮੈਂ ਨਾਂ ਨਹੀਂ ਲੈਂਦਾ, ਨਾਮ ਲੈਣਾ ਏ। ਇਹ ਲੋਕ ਗੱਲਾਂ ਕਹਿੰਦੇ, ਇੱਕ ਨਹੀਂ, ਪਿੰਡ ਪਿੰਡ ਦੇ ਵਿੱਚ ਇੱਕ ਅੱਧੇ, ਇੱਕ ਦੋ ਬੰਦੇ ਤੇ ਹੁੰਦੇ ਹੀ ਨੇ ਗੰਦ, ਜਿਹੜੇ ਗੱਲਾਂ ਕਰਦੇ ਨੇ। ਤੇ ਮੈਨੂੰ ਇਹ ਗੱਲ ਦਾ ਮੈਂ ਤੁਹਾਡੇ ਰਾਹੀਂ ਅਪਡੇਟ ਤਾਂ ਦਿੱਤੀ ਏ ਕਿ ਭਰਾਓ, ਸਾਥ ਦਿਓ ਕਿਸਾਨਾਂ ਭਰਾਵਾਂ ਦਾ, ਕਿਸਾਨਾਂ ਦੇ ਨਾਲ ਰਹੋ, ਮਜ਼ਦੂਰ ਤੇ ਕਿਸਾਨਾਂ ਦਾ ਸਾਥ ਦਿਓ, ਤਾਂ ਹੀ ਸੰਘਰਸ਼ ਜਿੱਤਿਆ ਜਾਣਾ। ਜੇ ਫੜ ਕੇ ਇੱਕ ਦੂਜੇ ਦੀਆਂ ਲੱਤਾਂ ਖਿੱਚਾਂਗੇ, ਸੰਘਰਸ਼ ਨਹੀਂ ਜਿੱਤਿਆ ਜਾਣਾ। ਜਿਹੜੇ ਭਰਾਓ ਤੁਸੀਂ ਨਹੀਂ ਨਾ ਜਾ ਸਕਦੇ ਧਰਨਿਆਂ ਦੇ ਵਿੱਚ, ਤੇ ਤੁਸੀਂ ਝੂਠੀਆਂ ਅਫਵਾਹਾਂ ਵੀ ਨਾ ਉਡਾਓ, ਘਰੇ ਬੈਠੇ ਰਹੋ ਟਿਕ ਕੇ, ਤੇ ਸਾਡਾ ਸੰਘਰਸ਼ ਨਾ ਖਰਾਬ ਕਰੋ, ਸਾਨੂੰ ਬਚਣ ਦਿਓ। ਦਾ ਲੋਕਾਂ ਨੂੰ ਕਹਿੰਦੇ ਹੋ ਸੱਚੀ ਗੱਲ, ਦਾਤਰੀ ਨੂੰ ਇੱਕ ਪਾਸੇ ਦੰਦੇ, ਲੋਕਾਂ ਨੂੰ ਦੋ ਪਾਸੇ ਦੰਦੇ। ਅਸੀਂ ਤੁਹਾਡੇ ਪੈਰਾਂ 'ਚ ਵੀ ਆਖੋਗੇ, ਹੱਥ ਜੋੜ ਕੇ ਲਾ ਦਿਆਂਗੇ ਕਿ ਸਾਡਾ ਸੰਘਰਸ਼ ਨਾ ਫੇਲ ਕਰੋ। ਨਾ ਸਾਨੂੰ ਕਿਸਾਨਾਂ ਦੇ ਕਿਸਾਨ ਹੀ ਦੁਸ਼ਮਣ ਏ। ਆ ਗੁਰੂ ਘਰ ਮੱਥੇ ਲੱਗਦਾ ਆ, ਵੇਖੋ, ਸਹੁੰ ਚੁੱਕ ਕੇ ਆਣਾ ਕਿ ਕਈ ਬੰਦੇ ਕਿਸਾਨਾਂ ਦੇ ਕਿਸਾਨ ਹੀ ਦੁਸ਼ਮਣ ਏ, ਮਜ਼ਦੂਰਾਂ ਦੇ ਮਜ਼ਦੂਰ ਦੁਸ਼ਮਣ। ਕੁੜੀਏ ਬਈ, ਸਾਡੇ ਬੰਦੇ ਹੀ ਸਾਨੂੰ ਮਾਰੀ ਆਉਂਦੇ, ਸਾਨੂੰ ਤੋੜ ਲੱਗਣ ਹੀ ਨਹੀਂ ਦਿੰਦੇ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਜਾਗਦੀ ਜ਼ਮੀਰ ਵਾਲੇ ਆ ਨਾ, ਜਾਗਦੀ ਜ਼ਮੀਰ ਵਾਲੇ, ਉਹ ਜ਼ਰੂਰ ਬਟਨ ਤੇ ਹੱਥ ਸ਼ੇਅਰ ਕਰਨ ਦੇ। ਕਿਸਾਨਾਂ ਦੀ ਵੀਡੀਓ ਉਹਨਾਂ ਲੋਕਾਂ ਤੱਕ ਅੱਪੜਨ ਜਿਹੜੇ ਗਲਤ ਲੋਕਾਂ ਨੂੰ ਐਪਰੀਸ਼ੀਏਟ ਕਰਦੇ ਨੇ, ਗਲਤ ਲੋਕਾਂ ਨੂੰ ਰਾਹ ਪਾਉਂਦੇ, ਗਲਤ ਲੋਕਾਂ ਦੇ ਸੁਝਾਅ ਗਲਤ ਦਿੰਦੇ, ਲੋਕਾਂ ਨੂੰ ਗੁੰਮਰਾਹ ਜਿਹੜਾ ਕਰਦੇ ਨੇ, ਇਹ ਉਹਨਾਂ ਤੱਕ ਵੀਡੀਓ ਪਹੁੰਚਣੀ ਚਾਹੀਦੀ। ਬਾਕੀ ਵੀਡੀਓ ਸੰਘਰਸ਼ ਐਵੇਂ ਹੀ ਰਹੇਗਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਾਬਾ ਨਾਨਕ ਰੱਖੇਗਾ ਕਿਰਪਾ ਸਾਡੇ ਭਰਾਵਾਂ ਤੇ।